ਸਰ, ਸਾਡੇ ਪਿਛਲੇ 15 ਦਿਨ ਤੋਂ ਸੀਵਰੇਜ ਦੀ ਬਲੋਕੇਜ ਹੈ ਜੀ। ਪਾਣੀ ਸਾਰੀ ਕਲੋਨੀ 'ਚ ਖੜ੍ਹਾ ਹੈਗਾ, ਮੁਸ਼ਕ ਮਾਰਦਾ ਜੀ, ਲੰਘਣ ਨੂੰ ਜਗ੍ਹਾ ਨਹੀਂ ਹੈ ਉੱਥੇ, ਬਿਮਾਰੀਆਂ ਫੈਲਣ ਦਾ ਖਤਰਾ ਹੈਗਾ। ਜੇ ਕੋਈ ਉੱਥੇ ਬਿਮਾਰੀ ਫੈਲਦੀ ਆ ਤਾਂ SDO Parminder Singh ਦੀ ਨਿੱਜੀ ਜ਼ਿੰਮੇਵਾਰੀ ਹੋਊਗੀ। ਅਸੀਂ ਵਾਰ-ਵਾਰ ਪਰਮਿੰਦਰ ਸਿੰਘ ਨੂੰ, ਇਹਨਾਂ ਦੇ JE ਨੂੰ, ਇਹਨਾਂ ਦੇ ਜਿਹੜਾ ਕੰਟਰੈਕਟਰ ਆ ਉਹਨੂੰ ਫੋਨ ਕਰ ਚੁੱਕੇ ਆਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ। ਤੇ ਸੀਵਰੇਜ ਦਾ ਪਾਣੀ ਥਾਂ ਥਾਂ ਖੜ੍ਹਾ ਹੈਗਾ। ਕਲੋਨੀ ਜਾ ਕੇ ਦੇਖੋ, ਚੈੱਕ ਕਰੋ ਆਪਣੇ ਪੱਤਰਕਾਰ ਸਾਹਿਬ, ਦੇਖੋ ਉੱਥੇ ਜਾ ਕੇ ਕੀ ਹਾਲ ਹੈਗਾ। ਕਿਸੇ ਨੇ ਸਾਡੇ ਗੇੜਾ ਨਹੀਂ ਮਾਰਿਆ ਉੱਥੇ ਜੀ, ਨਾ JE ਨੇ, ਨਾ SDO ਨੇ, ਨਾ ਕੋਈ ਹੋਰ ਅਫਸਰ ਨੇਗੇ। ਜਿਹੜਾ ਇਹਨਾਂ ਦਾ ਠੇਕੇਦਾਰ ਦਾ ਬੰਦਾ ਗਾ ਉਹ ਵੀ ਨਹੀਂ ਗਿਆ ਈਵਨ ਕੋਈ। ਤੇ ਅਸੀਂ ਬਹੁਤ ਔਖੇ ਆ ਜੀ। ਸਾਡੀ ਸਰਕਾਰ ਤੋਂ ਇਹੀ ਮੰਗ ਆ ਵੀ ਇਹ ਜਲਦੀ ਤੋਂ ਜਲਦੀ ਖੋਲ੍ਹਿਆ ਜਾਵੇ। ਹੁਣ ਅਸੀਂ ਸੀਵਰੇਜ ਬੋਰਡ ਦਫ਼ਤਰ ਆਏ ਆ ਜੀ। ਆ ਸਾਹਮਣੇ ਦਫ਼ਤਰ ਹੈਗਾ ਪਿਛਲੇ ਪਾਸੇ, ਕੋਈ ਇੱਥੇ ਅਧਿਕਾਰੀ ਜਾਂ SDO ਜਾਂ JE ਕੋਈ ਨਹੀਂ ਹੈ ਇੱਥੇ ਜੀ।
ਅਸੀਂ ਤਾਂ ਜੀ 9 ਵਜੇ ਦੇ ਇੱਥੇ ਆਏ ਹੋਏ ਆ, ਸਾਨੂੰ ਕੋਈ ਨਹੀਂ ਮਿਲਿਆ ਹੈਗਾ। ਸਟਾਫ ਮੈਂਬਰ ਇੱਥੇ ਆਪਣਾ ਕੋਈ ਨਹੀਂ ਮਿਲਿਆ ਤੇ ਸਾਨੂੰ ਪਾਣੀ ਦੀ ਇੰਨੀ ਤਕਲੀਫ ਆ ਹੱਦ ਤੋਂ ਜ਼ਿਆਦਾ। ਸਾਨੂੰ 22 ਦਿਨ ਹੋ ਗਏ ਪਾਣੀ ਤੋਂ ਤਿਹਾਏ ਮਰਦਿਆਂ ਨੂੰ। ਸੀਵਰੇਜ ਦਾ ਤਾਂ ਕੋਈ ਹੱਦ ਹੀ ਨਹੀਂ ਹੈਗੀ, ਬੱਚੇ ਐਡੇ ਐਡੇ ਪਾਣੀ ਦੇ ਵਿੱਚ ਦੀ ਲੰਘਦੇ ਨੇ।
ਅਜੇ ਇੱਥੇ ਕੋਈ ਸਾਧਨ ਨਹੀਂ ਬਣਿਆ, ਕੋਈ ਚੀਜ਼ ਹੈ ਜਾਂ ਅਫਸਰ ਹੈਗਾ ਜਾਂ ਨਹੀਂ ਹੈਗਾ, ਕੋਈ ਪਤਾ ਨਹੀਂ। ਫੋਨ ਕਰੋ ਤਾਂ ਚੱਕਦੇ ਨਹੀਂ। ਪਾਣੀ ਦੀ ਤੇ ਸੀਵਰੇਜ ਦੀ ਇੰਨਾ ਗੰਦ ਪਿਆ ਉੱਥੇ, ਸਾਰੇ ਬੱਚਾ ਬੱਚਾ ਬਿਮਾਰ ਹੋਇਆ ਪਿਆ। ਦੱਸੋ, ਪਾਣੀ ਨਹੀਂ ਆਉਂਦਾ, 3 ਹਫ਼ਤੇ ਹੋ ਗਏ। ਜਿਨ੍ਹਾਂ ਦੇ ਨਿੱਕੇ ਨਿੱਕੇ ਜਵਾਕ ਸਕੂਲ ਤੋਰਨੇ ਨੇ, ਉਹ ਕੀ ਕਰਨ?
ਸਾਡੇ ਪ੍ਰਧਾਨ ਜੀ 16 ਏਕੜ ਐਸੋਸੀਏਸ਼ਨ ਸੁਸਾਇਟੀ ਦੇ ਪ੍ਰਧਾਨ ਜੀ ਦਾ ਫੋਨ ਆਇਆ, ਮਦਨ ਜੀ ਦਾ, ਤੇ ਅਸੀਂ ਸੀਵਰੇਜ ਬੋਰਡ ਪਹੁੰਚੇ ਹਾਂ। ਮੈਂ ਵੀ ਉਹਨਾਂ ਨਾਲ ਪਹੁੰਚਿਆ। ਇੱਥੇ ਅਸੀਂ ਖੜ੍ਹੇ ਹਾਂ ਦਫ਼ਤਰ ਸੀਵਰੇਜ ਬੋਰਡ ਤੇ ਇੱਥੇ ਕੋਈ ਵੀ ਅਧਿਕਾਰੀ, ਅਸੀਂ ਜਦੋਂ ਆਏ ਹਾਂ 9 ਲਗਭਗ ਅਸੀਂ 9 ਵਜੇ ਆ ਗਏ ਸੀ, ਹੁਣ ਲਗਭਗ 9:30 ਤੋਂ ਉੱਪਰ ਟਾਈਮ ਹੋ ਗਿਆ, ਕੋਈ ਅਧਿਕਾਰੀ ਨਹੀਂ ਇੱਥੇ ਪਹੁੰਚਿਆ। ਮੇਰੀ ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦਾ ਮੈਂ ਸੰਗਰੂਰ ਆ। ਪ੍ਰਧਾਨ ਜੀ ਦੀ ਗੱਲ ਹੋਈ SDO ਸਾਹਿਬ ਨਾਲ, ਉਹ ਕਹਿੰਦੇ ਅਸੀਂ ਹੰਡਿਆਏ ਆ ਤੇ ਕੋਈ ਇੱਥੇ ਜੇਈ ਨਹੀਂ ਸੀ, ਕੋਈ ਹੋਰ ਕੋਈ ਨਹੀਂ ਸੀ ਇੱਥੇ। ਸੋ ਐਡਾ ਮਾੜਾ ਹਾਲ ਮੈਂ ਕਹਿੰਦਾ ਮੈਂ ਪਹਿਲਾਂ ਕਦੇ ਨਹੀਂ ਦੇਖਿਆ। ਅਸੀਂ ਲਗਭਗ 4-5 ਵਾਰੀ ਕਾਉਂਸਲਰ ਬਣੇ ਆ, ਕਦੇ ਵੀ ਇਹੋ ਜਿਹੀ ਸਾਨੂੰ ਨੌਬਤ ਹੀ ਨਹੀਂ ਆਈ ਸੀਵਰ ਬੋਰਡ ਦੀ। ਤੇ ਹੁਣ ਪਤਾ ਨਹੀਂ ਕੀ ਗੱਲ ਹੈ ਇਹਨਾਂ ਦੇ ਅਧਿਕਾਰੀਆਂ ਦੇ ਕੋਈ ਜੂੰ ਨਹੀਂ ਸਰਕਦੀ। ਸਾਰੇ ਮੈਨੂੰ ਲੱਗਦਾ ਬਰਨਾਲੇ ਦੇ ਵਿੱਚ ਕੋਈ ਬੋਲਦਾ, ਕੋਈ ਨਹੀਂ ਬੋਲਦਾ, ਤੇ ਐਡਾ ਮਾੜਾ ਹਾਲ ਆ। ਤੇ ਪਤਾ ਨਹੀਂ ਇੱਥੋਂ ਦੇ ਅਫਸਰਾਂ ਦੀ ਕੌਣ ਇਹਨਾਂ ਨੂੰ ਸ਼ਹਿ ਦੇ ਰਿਹਾ ਵੀ ਜਾਂ ਇਹ ਵਾਰਡਾਂ ਦੇ ਕੰਮ ਨਹੀਂ ਕਰਨੇ ਜਾਂ ਕਰਨ ਕਿਹਦੇ ਕਰਨੇ ਆ, ਕੋਈ ਸਮਝ ਤੋਂ ਬਾਹਰ ਆ। ਸੋ ਸਾਡੇ 16 ਏਕੜ ਦੇ ਬਹੁਤ ਮੌਜੂਦ ਨਿਵਾਸੀ ਖੜ੍ਹੇ ਨੇ ਸਾਰੇ। ਸੋ ਇਹਨਾਂ ਦੀ ਪੁਰਜ਼ੋਰ ਮੰਗ ਆ ਕਿ 16 ਏਕੜ ਵੱਲ ਧਿਆਨ ਦਿੱਤਾ ਜਾਵੇ।
ਤੇ ਉਹਦੀਆਂ ਜਿਹੜੀਆਂ ਸਮੱਸਿਆਵਾਂ ਨੇ ਸੀਵਰ ਬੋਰਡ ਦੀਆਂ, ਉਹ ਦੂਰ ਕੀਤੀਆਂ ਜਾਣ।
ਤੁਸੀਂ ਮੈਨੂੰ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ। ਮੈਂ ਇੰਨਾ ਹੀ ਕਹਿ ਸਕਦਾ ਕਿ ਮੈਨੂੰ ਕੋਈ ਸਪੈਸੀਫਿਕ ਕਿੱਥੇ ਪ੍ਰੋਬਲਮ ਹੈਗੀ ਹੈ, ਉਹ ਹਾਲੇ ਨਹੀਂ ਪਤਾ ਹੈ। ਆਪਾਂ ਇੱਦਾਂ ਕਰਦੇ ਹਾਂ ਵੀ ਜਿਹੜੇ ਵੀ ਸਾਡੇ ਸੰਬੰਧਿਤ SDO ਸਾਹਿਬ ਹੈਗੇ ਨੇ, ਉਹਨਾਂ ਨੂੰ ਅਸੀਂ ਬੁਲਾ ਕੇ ਉੱਥੇ ਦਾ ਜਾਇਜ਼ਾ ਲੈ ਲੈਂਦੇ ਹਾਂ। ਉਹ ਜਦੋਂ ਇੱਕ ਵਾਰ ਰਿਪੋਰਟ ਸਾਨੂੰ ਦੇ ਦੇਣਗੇ ਵੀ ਉੱਥੇ ਕੀ ਇਸ਼ੂ ਹੈ, ਤੁਹਾਡੇ ਵਿੱਚੋਂ ਵੀ ਕੋਈ ਨਾਲ ਜਾ ਕੇ ਉੱਥੇ ਮੁਆਇਨਾ ਕਰਵਾ ਲਏ ਉਹਨਾਂ ਦੇ ਨਾਲ, ਤੇ ਅਸੀਂ ਉਸ ਨੂੰ ਚੈਕਿੰਗ ਕਰਕੇ ਜਿਹੜੇ ਵੀ ਯੋਗ ਕਦਮ ਚੁੱਕਣ ਵਾਲੇ ਹੋਣਗੇ ਸਾਡੇ ਲੈਵਲ ਤੇ, ਉਹ ਜ਼ਰੂਰ ਕਰਾਂਗੇ।